ਤੁਹਾਡੇ ਵਾਸਤੇ tractor ਲੈ ਕੇ ਆਏ ਆ ਮਿੱਤਰੋ, ਫੋਰਡ ਤੀਹ ਤੀਹ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਠੀਕ ਆ, ਦੋ ਹਜ਼ਾਰ ਤਿੰਨ ਮਾਡਲ ਆ। ਨੰਬਰ ਬਾਈ?
ਸੰਗਰੂਰ ਦਾ ਨੰਬਰ ਆ, ਪੀ ਬੀ ਤੇਰਾਂ।
ਠੀਕ ਆ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ ਬਈ ਇਹਦੇ?
ਟਾਇਰ ਮੰਨ ਲਓ ਹੈਗੇ ਅੱਸੀ ਕੁ ਪੈਸੇ ਜੀ ਚਾਰੇ।
ਠੀਕ ਆ ਜੀ।
ਗੁੱਡੀਅਰ ਦੇ।
ਠੀਕ ਆ ਬਾਈ, ਸਾਈਡ ਗੇਅਰ ਆ ਨਾ?
ਹਾਂਜੀ ਹਾਂਜੀ।
ਠੀਕ ਆ, ਫੋਰਡ ਤੀਹ ਤੀਹ ਵੱਜਦਾ ਬਾਈ ਇਹ?
ਹਾਂਜੀ, ਤੀਹ ਤੀਹ ਹੈ, ਨਿਊ ਹਾਲੈਂਡ ਹੀ ਆ ਸਮਝ ਲਓ।
ਠੀਕ ਆ ਜੀ, ਨਿਊ ਹਾਲੈਂਡ ਹੀ ਆ।
ਹਾਂਜੀ।
tractor ਪੂਰਾ ਸਾਫ਼ ਕੰਡੀਸ਼ਨ ਦਾ ਵੀ, ਜਿਵੇਂ ਕਿਤੇ tractor ਭੋਰਾ ਵੀ ਐਨ ਸਾਰਾ ਰੀਨ ਵਾਲਾ ਬਾਈ।
ਹਾਂ ਹਾਂ, ਸਾਰਾ ਰੀਜਨਲ ਵੇਟ ਵੀ ਲੱਗਿਆ ਰੀਜਨਲ।
ਹਾਂ, ਇਹ ਕੰਪਨੀ ਦੇ ਵੇਟ ਆ।
ਕੰਪਨੀ ਦੇ ਵੇਟ ਹੈ।
ਠੀਕ ਆ, ਕੰਪਨੀ ਦੇ ਵੇਟ ਆ। ਸਮਾਨ ਬਈ ਇਹਦੇ ਨਾਲ
ਇਹਦੇ ਨਾਲ ਸਮਾਨ ਪਰ ਕੱਲੀ ਫੱਟੇ ਕੋਈ ਆ, ਡੰਡਾ ਹੈ ਨਹੀਂ ਇਹਦੇ।
ਹੈ ਨੀ, ਫੱਟੀ ਤੇ ਛਤਰੀ ਨਾਲ ਆ।
ਨਹੀਂ, ਹੈ ਨਹੀਂ ਹੈ। ਫੱਟੀ ਛਤਰੀ।
ਇੰਜਨ ਗੇਅਰ ਦਾ ਵਾਹ ਕੇ ਚਲਾ ਕੇ ਲੈ ਜਾਣ।
ਪੂਰਾ ਵਧੀਆ ਬਾਈ। ਵਾਹ ਕੇ ਚਲਾ ਕੇ ਚੈੱਕ ਕਰ ਲਓ।
ਠੀਕ ਆ, ਕਾਗਜ਼ ਪੱਤਰ ਬਈ?
ਜਮਾ ਓਕੇ, ਜਮਾ।
ਜਮਾ ਓਕੇ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਡਿਮਾਂਡ ਕਿੰਨੀ ਆ?
ਡਿਮਾਂਡ ਦੋ ਲੱਖ ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਬਈ ਵੀਡੀਓ ਸ਼ੇਅਰ,
ਦੋ ਲੱਖ ਚੋਂ ਮਾਨਤਾਨ ਕਰ ਦਾਂਗੇ।
ਦੋ ਲੱਖ ਚੋਂ ਵੀ ਕਰ ਦੋਗੇ। ਦਸ ਹਜ਼ਾਰ ਤਾਂ ਛੱਡਤਾ ਮਾਨਤਾਨਾ ਤੇ, ਤੇ ਦੋ ਲੱਖ ਚੋਂ ਵੀ ਮਾੜਾ ਮੋਟਾ ਕਰ ਦੋਗੇ ਹੈਂ।
ਹਾਂਜੀ ਹਾਂਜੀ, ਉਹਦੇ ਵਿੱਚੋਂ ਵੀ ਕਰ ਦਾਂਗੇ। ਹਾਂਜੀ।
ਠੀਕ ਆ ਜੀ, ਤੇ ਕਿਹੜੇ ਪਿੰਡ ਖੜਾ ਬਈ ਇਹ?
ਇਹ ਪਿੰਡ ਡਾਲਾ।
ਪਿੰਡ ਡਾਲਾ, ਜ਼ਿਲ੍ਹਾ ਮੋਗਾ।
ਹਾਂਜੀ।
ਨੰਬਰ ਬੋਲੀ ਬਾਈ।
ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸਤਵੰਜਾ।
ਠੀਕ ਹੈ ਜੀ। ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ ਫੁੱਲ।
ਕੋਈ ਨਹੀਂ, ਕੋਈ।
ਠੀਕ ਆ ਬਾਈ, ਧੰਨਵਾਦ।